ਤੁਸੀਂ ਦੇਖ ਰਹੇ ਹੋ Malwa mv tv ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਡੇਰਾ ਸੱਚਾ ਸੌਦਾ ਮਾਨਵਤਾ ਦੀ ਭਲਾਈ ਲਈ ਬਣਿਆ। ਅੱਜ ਜਿੱਥੇ ਗੁਰੂ ਪੂਰਨਿਮਾ ਦੇ ਦਿਹਾੜੇ ਤੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਈਆਂ ਗਈਆਂ ਨੇ, ਤਸਵੀਰਾਂ ਟੀਮ ਮਾਲਵਾ ਤੁਹਾਨੂੰ ਭਵਾਨੀਗੜ੍ਹ ਤੋਂ ਦਿਖਾ ਰਹੀ ਹੈ। ਡੇਰਾ ਸਿਰਸਾ ਦੇ ਬਾਹਰ ਦੀਆਂ ਤਸਵੀਰਾਂ ਤੇ ਅੰਦਰ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਨਿੱਕੇ ਨਿੱਕੇ ਬੱਚਿਆਂ ਨੂੰ ਜਿੱਥੇ ਸਟੇਸ਼ਨਰੀ ਤੇ ਬੈਗ ਵੰਡੇ ਗਏ ਨੇ, ਉੱਥੇ ਹੀ ਸਮਾਜ ਦੇ ਅੰਦਰ ਬੱਚਿਆਂ ਦੇ ਅੰਦਰ ਪੜ੍ਹਾਈ ਦਾ ਜਜ਼ਬਾ ਪੈਦਾ ਕਰਨ ਦੇ ਲਈ ਨਿੱਕੇ ਨਿੱਕੇ ਬੱਚਿਆਂ ਨੂੰ ਸਟੇਸ਼ਨਰੀ ਵੰਡੀ ਗਈ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਨਿੱਕੇ ਨਿੱਕੇ ਬੱਚੇ ਨੇ ਜਿਹੜੇ ਹੱਥਾਂ ਦੇ ਵਿੱਚ ਸਟੇਸ਼ਨਰੀ ਹੈ, ਬੈਗ ਪਾਏ ਹੋਏ ਨੇ। ਸੋ ਇਹ ਤਸਵੀਰਾਂ ਤੁਹਾਨੂੰ ਨੈਸ਼ਨਲ ਹਾਈਵੇ ਦੀਆਂ ਦਿਖਾ ਰਹੇ ਹਾਂ, ਜਿੱਥੇ ਡੇਰਾ ਸੱਚਾ ਸੌਦਾ ਦੇ ਪੈਰੋਕਾਰਾਂ ਵੱਲੋਂ ਅੱਜ ਗੁਰੂ ਪੂਰਨਿਮਾ ਦੇ ਦਿਹਾੜੇ ਤੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਗਈ ਹੈ। ਤੁਹਾਨੂੰ ਉੱਥੇ ਹੀ ਲੈ ਚੱਲਦੇ ਹਾਂ।
ਮੇਰਾ ਨਾਮ ਰਾਮਕਰਨ, 85 ਮੈਂਬਰ, ਮੈਂ ਪੰਜਾਬ ਦਾ ਕਮੇਟੀ ਮੈਂਬਰ ਹਾਂ। ਤੇ ਅੱਜ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੀਡੀਆ ਦਾ। ਰੋਮੀ ਜੀ, ਕ੍ਰਿਸ਼ਨ ਜੀ, ਤੁਸੀਂ ਆ ਕੇ ਸਾਡਾ ਹੋਰ ਵੀ ਹੌਸਲਾ ਵਧਾਇਆ ਹੈ। ਅੱਜ ਗੁਰੂ ਪੁੰਨਿਆ ਅਸੀਂ ਦਿਨ ਮਨਾ ਰਹੇ ਹਾਂ ਸਾਡੇ ਗੁਰੂ ਜੀ ਦਾ, ਤਾਂ ਇਹਦੇ ਉੱਤੇ ਅੱਜ ਅਸੀਂ ਇੱਕ ਤਾਂ ਪਾਣੀ ਦੀ ਛਬੀਲ ਸਪੈਸ਼ਲ ਤੌਰ ਤੇ ਜੋ ਗੁਰੂ ਜੀ ਵੱਲੋਂ ਹੁਕਮ ਹੋਇਆ ਸੀ ਕਿ ਠੰਡੇ ਪਾਣੀ ਦੀ ਛਬੀਲ ਲਾਉਣੀ ਹੈ, ਅੱਜ ਆਮ ਲੋਕਾਂ ਦੇ ਲਈ ਇਹ ਛਬੀਲ ਲਾਈ ਗਈ ਹੈ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਦੂਜਾ, ਅਸੀਂ 165 ਜੋ ਡੇਰਾ ਸੱਚਾ ਸੌਦਾ ਮਾਨਵਤਾ ਭਲਾਈ ਦੇ ਕੰਮ ਕਰ ਰਿਹਾ ਹੈ, ਉਹਦੇ ਵਿੱਚ ਲੋੜਵੰਦ ਬੱਚਿਆਂ ਨੂੰ ਕਿਤਾਬਾਂ, ਕਾਪੀਆਂ, ਬੈਗ, ਸਟੇਸ਼ਨਰੀ ਵਗੈਰਾ ਅੱਜ ਦਿੱਤੀ ਗਈ ਹੈ ਲੋੜਵੰਦਾਂ ਨੂੰ। ਵੈਸੇ ਇਹ ਕਾਰਿਆ ਸਾਡੇ ਚੱਲਦੇ ਰਹਿੰਦੇ ਨੇ। ਅੱਜ ਇੱਕ ਸਾਧ ਸੰਗਤ ਨੇ ਬਹੁਤ ਵੱਡਾ ਪ੍ਰਣ ਕੀਤਾ ਹੈ ਕਿ ਅਸੀਂ ਅਗਸਤ ਮਹੀਨੇ ਦੇ ਸ਼ੁਰੂ ਤੋਂ ਹੀ ਇਹ ਸ਼ੁਰੂ ਕਰ ਲਵਾਂਗੇ। ਅੱਜ ਬੂਟੇ ਲਾਉਣ ਦਾ ਪ੍ਰਣ ਕੀਤਾ ਗਿਆ ਹੈ, ਜਿਹਦਾ ਕਿ ਅਸੀਂ ਸਾਡੇ ਪੂਰੇ ਬਲਾਕ ਦੇ ਵਿੱਚ 5000 ਬੂਟਾ ਲਾਵਾਂਗੇ ਅਤੇ ਉਸ ਦੀ ਸੰਭਾਲ ਵੀ ਕਰਾਂਗੇ।
ਅਗਰ ਗੱਲ ਕਰੀਏ ਤਾਂ ਮਾਨਵਤਾ ਭਲਾਈ ਦੇ ਕੰਮਾਂ ਦੇ ਨਾਲ ਨਾਲ ਡੇਰਾ ਸਰਸੇ ਵੱਲੋਂ ਸਮੇਂ ਸਮੇਂ ਤੇ ਕਰੋਨਾ ਕਾਲ ਰਿਹਾ ਜਾਂ ਆਮ ਕਾਲ ਰਿਹਾ, ਤਾਂ ਲੋਕਾਂ ਦੇ ਅਗਰ ਕਿਤੇ ਵੀ ਕੋਈ ਹੜ੍ਹ ਵਗੈਰਾ ਪੀੜਤ ਆਉਂਦੇ ਨੇਗੇ, ਉੱਥੇ ਵੀ ਮਦਦ ਕਰਨ ਲਈ ਗ੍ਰੀਨ ਵੈਲਫੇਅਰ ਜਾਂਦੀ ਹੈ, ਤਾਂ ਕਿਵੇਂ ਦੇਖਦੇ ਹੋ?
ਦੇਖੋ, ਜਿੱਥੇ ਵੀ ਕੋਈ ਸਮਾਜ ਦੇ ਵਿੱਚ ਲੋੜ ਪੈਂਦੀ ਹੈ ਮਨੁੱਖਤਾ ਦੇ ਭਲੇ ਲਈ, ਮਨੁੱਖਤਾ ਦੇ ਸਮਾਜ ਦੇ ਸੁਧਾਰ ਲਈ, ਤਾਂ ਉੱਥੇ ਡੇਰਾ ਸੱਚਾ ਸੌਦਾ ਜਿਵੇਂ ਖੂਨਦਾਨ ਕਰਨਾ, ਬੂਟੇ ਲਾਉਣਾ, ਲੋੜਵੰਦਾਂ ਨੂੰ ਰਾਸ਼ਨ ਦੇਣਾ, ਲੋੜਵੰਦਾਂ ਦੇ ਮਕਾਨ ਬਣਾਉਣਾ ਅਤੇ ਕਰੋਨਾ ਕਾਲ ਦੇ ਵਿੱਚ ਅਸੀਂ ਖੁੱਲ੍ਹੇ ਤੌਰ ਤੇ ਬਲੱਡ ਰਾਸ਼ਨ ਲੋਕਾਂ ਦੇ ਘਰਾਂ ਤੱਕ ਪਹੁੰਚਾਇਆ, ਦਵਾਈ ਬੂਟੀ ਦਾ ਪ੍ਰਬੰਧ ਕੀਤਾ। ਅਸੀਂ ਕਰੋਨਾ ਦੇ ਵਿੱਚ ਸਾਡੇ ਵਲੰਟੀਅਰ ਸ਼ਾਹ ਸਤਨਾਮ ਜੀ ਗ੍ਰੀਨ ਵੈਲਫੇਅਰ ਫੋਰਸ ਵਿੰਗ ਦੇ ਜੋ ਮੈਂਬਰ ਸੀ, ਉਹ ਬਿਲਕੁਲ ਨਹੀਂ ਡਰੇ। ਉਹਨਾਂ ਨੇ ਦਿਨ ਰਾਤ ਇੱਕ ਕਰਕੇ ਸੇਵਾ ਕੀਤੀ ਹੈ। ਇਸ ਤਰ੍ਹਾਂ ਡੇਰਾ ਸੱਚਾ ਸੌਦਾ, ਇਹ ਸਾਡੇ ਗੁਰੂ ਜੀ ਦੀ ਰਹਿਨੁਮਾਈ ਦੇ ਵਿੱਚ ਜੋ ਇਹ ਸੇਵਾ ਚੱਲ ਰਹੀ ਹੈ, ਇਹ ਵੱਧ ਚੜ੍ਹ ਕੇ ਸਾਡੀ ਸਾਧ ਸੰਗਤ ਇਸ ਦੇ ਵਿੱਚ ਹਿੱਸਾ ਲੈਂਦੀ ਹੈ।
ਅੱਜ ਜਿਹੜੇ ਬੱਚਿਆਂ ਨੂੰ ਸਟੇਸ਼ਨਰੀ ਦਿੱਤੀ ਹੈ, ਕਿੰਨੇ ਕੁ ਬੱਚਿਆਂ ਨੂੰ ਦਿੱਤੀ ਗਈ ਹੈ ਤੇ ਕਿਵੇਂ ਅੱਗੇ ਚਲਾਉਂਗੇ?
ਅੱਜ ਤਕਰੀਬਨ 25 ਬੱਚੇ ਸਾਨੂੰ ਮਿਲੇ ਜਿਹੜੇ ਬਿਲਕੁਲ ਲੋੜਵੰਦ ਸੀ, ਜਿਨ੍ਹਾਂ ਨੂੰ ਪੜ੍ਹਾਈ ਦੇ ਵਿੱਚ ਇਹ ਬਹੁਤ ਵੱਡੀ ਦਿੱਕਤ ਸੀ। ਕਿਤਾਬਾਂ, ਕਾਪੀਆਂ ਅਤੇ ਬੈਗ ਵਗੈਰਾ ਉਹਨਾਂ ਨੂੰ ਲੈ ਕੇ ਦਿੱਤੇ ਹੈ। ਅੱਗੇ ਵਾਸਤੇ ਵੀ ਉਹਨਾਂ ਪਰਿਵਾਰਾਂ ਨੂੰ ਕਿਹਾ ਵੀ ਤੁਹਾਨੂੰ ਕੋਈ ਸਟੇਸ਼ਨਰੀ ਦੀ ਲੋੜ ਪੈਂਦੀ ਹੈ ਤਾਂ ਡੇਰਾ ਸੱਚਾ ਸੌਦਾ ਇਹ ਮਾਨਵਤਾ ਭਲਾਈ ਕੇਂਦਰ ਹੈ, ਇੱਥੋਂ ਤੁਸੀਂ ਜਦੋਂ ਮਰਜ਼ੀ ਲੈ ਸਕਦੇ ਹੋ।
ਮੇਰਾ ਨਾਮ ਕਾਜਲ ਹੈ ਔਰ ਅਸੀਂ ਬਲਾਕ ਭਵਾਨੀਗੜ੍ਹ ਦੀ ਹਾਂ ਮੈਂ।
ਅਗਰ ਜਿਹੜਾ ਅੱਜ ਬੱਚਿਆਂ ਨੂੰ ਗੁਰਪੁਰਨਿਆ ਦੇ ਮੌਕੇ ਤੇ ਸਟੇਸ਼ਨਰੀ ਦਾ ਸਮਾਨ ਵੰਡਿਆ, ਕਿਵੇਂ ਦੇਖਦੇ ਹੋ?
ਡੇਰਾ ਸੱਚਾ ਸੌਦਾ 164 ਮਾਨਵਤਾ ਭਲਾਈ ਦੇ ਕੰਮ ਕਰ ਰਿਹਾ ਹੈ, ਜਿਨ੍ਹਾਂ ਵਿੱਚੋਂ ਇਹ ਇੱਕ ਮਾਨਵਤਾ ਭਲਾਈ ਦਾ ਕੰਮ ਅੱਜ ਅਸੀਂ ਗੁਰੂ ਪੁੰਨਿਆ ਦੇ ਉੱਪਰ ਕਰ ਰਹੇ ਹਾਂ ਤੇ 25 ਸਟੇਸ਼ਨਰੀ, 25 ਪਰਿਵਾਰਾਂ ਨੂੰ, 25 ਬੱਚਿਆਂ ਨੂੰ ਸਟੇਸ਼ਨਰੀ ਦਾ ਸਮਾਨ ਅਸੀਂ ਵੰਡਿਆ ਤੇ ਅਜਿਹੇ ਅਨੇਕਾਂ ਮਾਨਵਤਾ ਭਲਾਈ ਦੇ ਕੰਮ ਸਾਡਾ ਡੇਰਾ ਸੱਚਾ ਸੌਦਾ ਕਰਦਾ ਰਹਿੰਦਾ ਹੈ। ਅੱਜ ਪਾਣੀ ਦੀ ਛਬੀਲ ਵੀ ਅਸੀਂ ਇੱਥੇ ਲਗਾਈ ਹੈ ਇਸ ਖੁਸ਼ੀ ਦੇ ਵਿੱਚ।
ਤਾਂ ਤੁਸੀਂ ਕਿਵੇਂ ਦੇਖਦੇ ਹੋ ਬੱਚਿਆਂ ਨੂੰ? ਅਗਰ ਗੱਲ ਕਰੀਏ ਤਾਂ ਡੇਰੇ ਦੇ ਮਾਨਵਤਾ ਭਲਾਈ ਦੇ ਪ੍ਰੋਗਰਾਮ ਨੇ 100 ਤੋਂ ਤਕਰੀਬਨ ਉੱਪਰ ਨੇਗੇ, ਲੋਕਾਂ ਨੂੰ ਇੱਕ ਬਹੁਤ ਵਧੀਆ ਜਾਗਰੂਕਤਾ ਵੀ ਮਿਲਦੀ ਹੈ। ਕਿਵੇਂ ਦੇਖਦੇ ਹੋ ਇਹਦੇ ਨਾਲ ਕਿ ਆਉਣ ਵਾਲੀ ਪੀੜ੍ਹੀ ਨੂੰ ਸਾਨੂੰ ਸਿੱਖਣ ਦੀ ਲੋੜ ਹੈ?
ਬਿਲਕੁਲ, ਦੇਖੋ, ਅੱਜ ਦੇ ਸਮੇਂ ਵਿੱਚ ਜਿੱਥੇ ਸਾਰੇ ਬਹੁਤ ਜ਼ਿਆਦਾ ਬਿਜ਼ੀ ਹੈ, ਤਾਂ ਕਿਤੇ ਨਾ ਕਿਤੇ ਆਪਾਂ ਨੂੰ ਲੋੜ ਹੈ ਕਿ ਆਪਾਂ ਮਾਨਵਤਾ ਭਲਾਈ ਦੇ ਕੰਮ ਵੀ ਕਰੀਏ, ਬੱਚਿਆਂ ਦੀ ਹੈਲਪ ਵੀ ਕਰੀਏ, ਤਾਂ ਕਿ ਬੱਚੇ ਪੜ੍ਹ ਸਕਣ ਜੋ ਨਹੀਂ ਪੜ੍ਹ ਸਕਦੇ, ਜਿਨ੍ਹਾਂ ਕੋਲ ਉਹ ਇਕਵਿਪਮੈਂਟਸ ਨਹੀਂ ਹੈ, ਉਹ ਸਮਾਨ ਨਹੀਂ ਹੈ, ਜਿਸ ਕਰਕੇ ਨਹੀਂ ਪੜ੍ਹ ਪਾਉਂਦੇ। ਇਵਨ ਸਰਕਾਰੀ ਸਕੂਲਾਂ ਦੇ ਵਿੱਚ ਵੀ ਉਹ ਪ੍ਰੋਪਰਲੀ ਆਪਣਾ ਨਹੀਂ ਪੜ੍ਹ ਪਾਉਂਦੇ, ਬਟ ਆਪਾਂ ਨੂੰ ਇਹ ਚਾਹੀਦਾ ਸਭ ਨੂੰ ਕਿ ਆਪਾਂ ਉਹਨਾਂ ਬੱਚਿਆਂ ਦੀ ਮਦਦ ਕਰੀਏ ਤੇ ਹਰ ਇੱਕ ਦਿਨ ਨੂੰ ਇਸ ਤਰੀਕੇ ਨਾਲ ਮਨਾਈਏ ਕਿ ਉਹਨਾਂ ਦੀ ਮਦਦ ਹੋਵੇ ਔਰ ਉਹ ਬੜੇ ਹੋ ਕੇ ਕੁਝ ਬਣਨ।
ਅਗਰ ਗੱਲ ਕਰੀਏ ਲੇਡੀਜ਼ ਦੀ, ਲੇਡੀਜ਼ ਦਾ ਸਭ ਤੋਂ ਬੜਾ ਕੰਮ ਹੈ ਘਰ ਦੇ ਵਿੱਚ।
ਦੇਖੋ, ਹਰ ਇੱਕ ਮਾਤਾ ਪਿਤਾ ਚਾਹੁੰਦੇ ਆ ਕਿ ਅਸੀਂ ਆਪਣੇ ਬੱਚੇ ਨੂੰ ਅੱਛੇ ਸੰਸਕਾਰ ਦਈਏ, ਬਟ ਕਿਸੇ ਨਾ ਕਿਸੇ ਤਰੀਕੇ ਨਾਲ ਪੇਮੈਂਟ ਨਾ ਹੋਣ ਕਰਕੇ ਉਹਨਾਂ ਦੇ ਬੱਚੇ ਪੜ੍ਹਾਈ ਨਹੀਂ ਕਰ ਪਾਉਂਦੇ। ਤਾਂ ਉਸੇ ਚੀਜ਼ ਨੂੰ ਦੇਖਦੇ ਹੋਏ ਅੱਜ ਡੇਰਾ ਸੱਚਾ ਸੌਦਾ ਦੇ ਅਨੁਯਾਈਆਂ ਨੇ 25 ਸਟੇਸ਼ਨਰੀ ਦਾ ਜੋ ਸਮਾਨ ਹੈ ਉਹ ਉਹਨਾਂ ਨੂੰ ਵੰਡਿਆ ਤੇ ਉਹਨਾਂ ਦੀ ਹੈਲਪ ਕੀਤੀ।
ਨਸ਼ੇ ਦੇ ਮੁੱਦੇ ਨੂੰ ਲੈ ਕੇ ਗੱਲ ਕਰੀਏ ਤਾਂ ਨਸ਼ੇ ਦਾ ਅੱਜਕੱਲ੍ਹ ਪ੍ਰਭਾਵ ਬਹੁਤ ਜ਼ਿਆਦਾ ਵੱਧ ਰਿਹਾ ਹੈ। ਕਿਵੇਂ ਦੇਖਦੇ ਵੀ ਅਸੀਂ ਦੂਜੇ ਬੱਚਿਆਂ ਨੂੰ ਇਹ ਚੀਜ਼ਾਂ ਤੋਂ ਪ੍ਰੇਰੀਏ ਵੀ ਚੰਗੇ ਰਸਤੇ ਚੱਲਣ ਤੇ ਚੰਗੀ ਸਿੱਖਿਆ ਲੈਣ?
ਬਿਲਕੁਲ, ਦੇਖੋ, ਅੱਜ ਦੇ ਸਮੇਂ ਵਿੱਚ ਨੌਜਵਾਨ ਯੂਥ ਜੋ ਹੈ ਉਹ ਨਸ਼ੇ ਵਿੱਚ ਜ਼ਿਆਦਾ ਹੈ, ਤਾਂ ਜਿਸ ਕਰਕੇ ਉਹ ਆਪਣੀ ਜ਼ਿੰਦਗੀ ਛੋਟੀ ਉਮਰ ਵਿੱਚ ਹੀ ਗਵਾ ਲੈਂਦੇ ਨੇ। ਇਸ ਕਰਕੇ ਸਾਡੇ ਡੇਰਾ ਸੱਚਾ ਸੌਦਾ ਵੱਲੋਂ ਪਿਤਾ ਦੀ ਸਿੱਖਿਆ ਦੇ ਉੱਪਰ ਚੱਲਦੇ ਹੋਏ ਡੈਪਥ ਕੈਂਪੇਨ ਵੀ ਚਲਾਈ ਗਈ, ਜਿੱਥੇ ਅਨੇਕਾਂ ਲੋਕਾਂ ਦਾ ਨਸ਼ਾ ਜੋ ਹੈ ਛੁਡਵਾਇਆ ਜਾਂਦਾ ਹੈ ਤੇ ਉਹਨਾਂ ਨੂੰ ਅੱਛੇ ਰਸਤੇ ਤੇ ਲੈ ਕੇ ਆਇਆ ਜਾਂਦਾ ਹੈ।